ਨੂੰ ਗਾਲਾਂ ਕੱਢਣਾ ਮੁਰਦਾਬਾਦ ਸਾਡੇ ਘਰ ਤੋਂ ਆਣ ਵਾਲਾ ਮੁਰਦਾਬਾਦ ਸਾਡੇ ਬੱਚੇ ਲੱਕ ਕਰਨ ਵਾਲਾ ਮੁਰਦਾਬਾਦ ਅੱਧੀ ਰਾਜਨੀਤੀ ਕਰਨ ਵਾਲਾ ਮੁਰਦਾਬਾਦ ਲੋਕਾਂ ਦੀਆਂ ਧੀਆਂ ਪੇੜਾਂ ਨੂੰ ਛੇੜਨ ਵਾਲਾ ਮੁਰਦਾਬਾਦ ਉਹਨੀਆਂ ਦਾ ਸਹਾਰਾ ਲੈ ਕੇ ਕਰਜ਼ੇ ਕਰਾਉਣ ਵਾਲਾ ਮੁਰਦਾਬਾਦ ਨਾ ਹੋਣਾ ਕੋਈ ਹੁਣ ਗਾਲ ਘੱਟ ਲਾਈਵ ਵੀਡੀਓ ਪਾ ਕੇ ਸੋਨਾ ਬਣਾ ਫੋਨ ਲਾ ਦੋ ਉਹ ਹੁੰਦਾ ਕਰ ਲਵੀ ਅੱਜ ਪਟਾਕੇ ਜਲਾਉਂਗਾ ਜਾ ਕੇ ਮੈਂ ਸਾਡਾ ਵਕੀਲ ਐਡਵੋਕੇਟ ਗਗਨ ਉਹ ਇੱਥੇ ਕਚੈਰੀ 'ਚ ਬੈਠ ਕੇ 2 ਸਾਲ ਲੱਗ ਗਏ ਉਹਨੂੰ ਸਾਫ਼ ਲੈਣ ਨੂੰ ਥੋੜੀ ਧੀ ਨੂੰ ਥੋੜੀ ਭੈਣ ਨੂੰ ਕਿਸੇ ਨੇ ਗਾਲ ਕੱਢੀ ਹੋਵੇ ਉਹਨੂੰ ਲਿਖਿਆ ਹੋਵੇ ਕਿਸੇ ਨਾਲ ਰਿਲੇਸ਼ਨ ਹੋਣ ਨੇ ਤੁਸੀਂ ਬਾਈ ਰੋਜ਼ ਮਰੋਂਗੇ ਰੋਜ਼ ਮਰੋਂਗੇ ਵੀ ਇਹੋ ਜਿਹੀ ਪੱਤਰਕਾਰੀ ਦਾ ਕੀ ਫਾਇਦਾ ਹਣੀ ਹੁਣ ਕੁਸਚਨ ਮੈਂ ਮਡਾਕੇ ਚਲਾਉਂਗਾ ਮੇਰੇ ਤੇ ਕੁਝ ਵੀ ਹੋ ਜਵੇ ਇੰਨੇ ਬੰਦੇ ਆਪ ਮੁਹਾਰੇ ਆਏ ਨੇ ਇੰਨੇ ਬੰਦੇ ਇੰਨੇ ਬੰਦੇ ਆਪ ਮੁਹਾਰੇ ਆਏ ਨੇ ਇੰਨੇ ਬੰਦਿਆਂ ਨੂੰ ਇਹਨੇ ਵੀਡੀਓ ਬਣਵਾਈਆਂ ਨੇ ਕੋਈ ਬੰਦਾ ਕਿਸੇ ਨੂੰ ਜਿੰਮ 'ਚ ਬੁਲਾ ਲੈਂਦਾ ਮੁੰਡੇ ਨੂੰ ਠੀਕ ਆ ਕਿਸੇ ਬੰਦੇ ਨੂੰ ਕੁੜੀ ਨੂੰ ਜਿਮ ਤੇ ਬੁਲਾ ਲੈਂਦਾ ਇਹ ਕੁੜੀ ਨੂੰ ਗੱਡੀਆਂ ਦੇ ਕੇ ਭੇਜਦੇ ਨੇ ਗੱਡੀਆਂ ਗੱਡੀਆਂ ਦੇ ਕੇ ਭੇਜਦੇ ਨੇ ਵੀ ਇਹ ਕੁੜੀ ਨੂੰ ਮੁੰਡਾ ਫਸਾਵੇ ਉਹਦੀ ਵੀਡੀਓ ਬਣਾਵੇ ਫਿਰ ਪੈਸੇ ਲਵੇ ਇਹਨੂੰ ਸੇਠੀ ਕਿਉਂ ਗੰਦਾ ਲੱਗਦਾ ਅੱਜ ਤੱਕ ਕਿਸੇ ਦੀ ਜੁਰਤ ਨਹੀਂ ਹੋਈ ਪ੍ਰਿੰਕਲ ਖਿਲਾਫ ਬੋਲਣ ਦੀ ਪਹਿਲਾ ਬੰਦਾ ਮੈਂ ਆਪਣਾ ਪਰਿਵਾਰ ਖਰਾਬ ਕਰ ਲਿਆ ਪਰ ਮੈਂ ਇਹਦੇ ਖਰਾਬ ਬੋਲਣੋਂ ਨਹੀਂ ਹਟੂੰਗਾ ਕਦੀ ਨਹੀਂ ਹਟੂੰਗਾ ਇਹਨੇ ਯਾਰ ਮਾਰ ਇਹਨੇ ਯਾਰ ਮਾਰ ਕੀਤੀ ਗੱਡੀ 'ਚ ਬਿਠਾ ਬਿਠਾ ਕੇ ਇਕੱਠੇ ਖਾਂਦੇ ਪੀਂਦੇ ਸੀ ਅਸੀਂ ਇਹਨੇ ਸੀਪੀ ਸਾਹਿਬ ਨੂੰ ਵੀਡੀਓ ਪਾਈਆਂ ਅਹਾਂ ਕੋਈ ਦਿਨ ਪਹਿਲਾਂ ਵੀ ਪ੍ਰਿੰਕਰ ਨੇ ਇੱਕ ਪਰਚਾ ਦਰਜ ਕਰਾਇਆ ਤੁਹਾਡੇ ਉੱਤੇ ਤੇ 10 ਤਰੀਕ ਨੂੰ ਸਾਡੇ ਤੇ ਇੱਕ ਪਰਚਾ ਦਰਜ ਹੁੰਦਾ ਮੇਰੇ ਤੇ ਗगन ਸਾਹਿਬ ਐਡਵੋਕੇਟ ਗगन ਤੇ ਮੱਭੂ ਸਾਹਿਬ ਤੇ ਇਹਦੇ ਸਾਲੇ ਤੇ ਇਹਦੇ ਸਹੁਰੇ ਤੇ ਠੀਕ ਆ ਉਹ ਪਰਚਾ ਕੀ ਦਰਜ ਹੁੰਦਾ ਵੀ ਅਸੀਂ ਕਤਲ ਦੀ ਸਾਜ਼ਿਸ਼ ਰਚੀ ਆ ਹੁਣ ਜਿਹੜਾ ਮੁੰਡਾ ਨਾ ਕੱਲ ਮੈਂ ਲੈ ਕੇ ਆਇਆ ਸੀਏ 2 ਚ ਜਾਪ ਭਾਈ ਨੂੰ ਦੱਸਦਾ ਠੀਕ ਆ ਉਹ ਮੁੰਡਾ ਪਤਾ ਕੌਣ ਆ ਉਹ ਮੁੰਡਾ ਇੱਥੇ ਚੋੜੇ ਬਿਆਰ 20 ਸਾਲ ਤੋਂ ਚੁੱਤੀਆਂ ਦੀ ਦੁਕਾਨ ਤੇ ਲੱਗਿਆ ਹੋਇਆ ਉਹਨੂੰ ਇਹਨੇ ਬਾਬਾ ਬਣਾਤਾ ਜਲੰਧਰ ਵਾਲਾ ਅਸੀਂ ਘਰ ਛੱਡ ਛੱਡ ਕੇ ਭੱਜਦੇ ਆ ਫਰੇਕ ਨੂੰ ਡਰ ਲੱਗਦਾ ਮੈਨੂੰ 5 ਦਿਨ ਹੋ ਗਏ ਬਾਈ ਮੇਰੇ ਕੋਲ 50 ਬੰਦਿਆਂ ਦਾ ਸਟਾਫ ਆ ਮੇਰੇ ਕੋਲ 100 ਪਰਿਵਾਰ ਆ ਜਿਨ੍ਹਾਂ ਨਾਲ ਮੈਂ ਰਲਦਾ ਪਰ ਇਹ ਬੰਦਾ ਮੁਰਦਾਬਾਦ ਰਹੂਗਾ ਤੇ ਜਨ ਆਖਰੀ ਸਾਹ ਰਹੂਗਾ ਨਾ ਤਾਂ ਵੀ ਇਹਦਾ ਵਿਰੋਧ ਕਰੂੰਗਾ ਕਿਉਂ ਇਹ ਜਨਾਨੀਆਂ ਦਾ ਬਲੈਕਮੇਲਰ ਅ ਅੱਜ ਤੱਕ ਦਿਲੋਂ ਕਿਸੇ ਨੂੰ ਵਾਦੂਆ ਨਹੀਂ ਦਿੱਤੀ ਅੱਜ ਤੱਕ ਦਿਲੋਂ ਜਿੰਨਾ ਹੋ ਸਕਿਆ ਜਿਆਦਾ ਆਪਣੇ ਪੈਰਾਂ ਤੇ ਸਟੈਂਡ ਕਰਿਆ ਲੋਕਾਂ ਦੀ ਹੈਲਪੇ ਕਰੀ ਆ ਆਪਣੇ ਇਲਾਕੇ ਦੀ ਆਪਣੇ ਪਰਿਵਾਰ ਦੀ ਸਾਰਿਆਂ ਦੀ ਹੈਲਪ ਕਰੀ ਆ ਕੱਲਾ ਬੰਦਾ ਇਹ ਆ ਜਿਹਨੂੰ ਅੱਜ ਤੱਕ ਮੈਂ ਵਾਦੂਆ ਦਿੱਤੀ ਆ ਇਹਨੇ ਮੇਰਾ ਪਰਿਵਾਰ ਖਰਾਉ ਕਰਤਾ ਇਹਨੇ ਕੁੜੀਆਂ ਰੱਖ ਕੇ ਜਿਮ ਵਿੱਚ ਭੇਜ-ਭੇਜ ਕੇ ਨਵੇਂ ਮੁੰਡੇ ਜਿਨ੍ਹਾਂ ਦੇ ਪਿਓਾਂ ਕੋਲ ਪ੍ਰਾਪਰਟੀਆਂ ਨੇ ਉਹਨਾਂ ਤੇ ਪਰਚੇ ਦਰਜ ਕਰਵਾਏ ਇਹਦਾ ਇਹਦਾ ਇਤਿਹਾਸ ਕੱਢ ਕੇ ਦੇਖੋ ਵੀ ਇਹਨੇ ਕਿੰਨੀਆਂ ਦਰਖਾਸਤਾਂ ਦਿੱਤੀਆਂ ਇਨੇ ਕੁੜੀਆਂ ਰੱਖੀਆਂ ਹੋਈਆਂ ਨੇ ਕੁੜੀਆਂ ਉਹਨਾਂ ਨੂੰ ਭੇਜਦਾ ਉਹਨਾਂ ਨੂੰ ਫਨੀ ਟ੍ਰੈਪ ਚ ਮਸਾਉਂਦਾ ਫਿਰ ਉਹਨਾਂ ਤੋਂ ਪੈਸੇ ਮੰਗਦਾ ਸਪ੍ਰਿੰਕਲ ਲੁਬਿਆੜਾ ਮੁਰਦਾ ਮੁਰਦਾ ਚਪੇੜਾ ਵੀ ਤੁਹਾਡੇ ਚਵੇੜਾ ਪੈਣੀ ਆ ਚਵੇੜਾ ਵਾਲੇ ਕੰਮ ਆ ਵਕੀਲ ਸਾਹਿਬ ਦੀ ਮੰਮੀ ਨੂੰ ਉਹ ਵਰਡ ਯੂਜ਼ ਕਰਦਾ ਸੀ ਜਿਹੜਾ ਇੱਕ ਲੇਡੀ ਲਈ ਸਭ ਤੋਂ ਗੰਦਾ ਵਰਡ ਦੁਨੀਆ ਦਾ ਬਣਿਆ ਆ ਉਹ ਇਹਨੇ ਵਕੀਲ ਸਾਹਿਬ ਦੀ ਮਾਂ ਲਈ ਯੂਜ਼ ਕੀਤਾ ਤੇ ਲੱਗਦਾ ਨਹੀਂ ਕਿਸੇ ਪਰਿਵਾਰਕ ਨੂੰ ਪਰਿਵਾਰਕ ਨਹੀਂ ਕਰਨਾ ਚਾਹੀਦਾ ਤੁਸੀਂ ਮੇਰਾ ਨਹੀਂ ਪਤਾ ਮੇਰਾ ਤੁਹਾਨੂੰ ਪਤਾ ਮੇਰੀ ਜਨਾਨੀ ਮੇਰੇ ਖਿਲਾਫ ਕਰਤੀ ਸਾਲੇ ਨੇ 11 ਸਾਲ ਬਾਅਦ ਮੇਰੇ ਬੱਚੇ ਲਗ ਲਗ ਕਰਤੇ ਅਸੀਂ 4 ਮਹੀਨੇ ਬਾਅਦ ਮੁੰਡੇ ਦਾ ਮੂੰਹ ਦੇਖਿਆ ਜਿਹੜਾ ਬੰਦੇ ਦੇ ਬੀਤ ਦੀ ਹੁੰਦੀ ਹੈ ਨਾ ਉਹਨੂੰ ਪਤਾ ਲੱਗਦਾ ਅੱਜ ਤੱਕ ਮੈਂ ਕਿਸੇ ਨੂੰ ਵਾਦੂਆ ਨਹੀਂ ਦਿੱਤੀ ਬਾਬਾ ਦੀਪ ਸਿੰਘ ਇਹਦਾ ਨਹੀਂ ਬਾਬਾ ਦੀਪ ਸਿੰਘ ਸਾਡਾ ਵੀ ਆ ਬਾਬਾ ਦੀਪ ਸਿੰਘ ਉਹਨਾਂ ਦਾ ਜਿਹੜੇ ਕਿਰਤ ਕਰਦੇ ਆ ਜਿਹੜੇ ਕਾਨੂੰਨ ਤੇ ਵਿਸ਼ਵਾਸ ਰੱਖਦੇ ਆ ਬਾਬਾ ਦੀਪ ਸਿੰਘ ਉਹਨਾਂ ਦਾ ਜਿਹੜੇ ਲੋਕਾਂ ਦੀ ਬਾਹਾਂ ਫੜਦੇ ਆ ਜੇ ਚਾਰ ਸਿੱਲੜ ਜੇਬ ਚ ਹੋਣ ਅੱਜ ਤੂੰ ਹੀ ਸਾਰੀ ਪ੍ਰੈਸ ਕਾਨਫਰੰਸ ਖੜੀ ਆ ਪੁਲਿਸ ਖੜੀ ਆ ਕੋਈ ਇੱਕ ਕਹ ਦੇ ਹਣੀ ਨੇ ਅੱਜ ਤੱਕ ਕਿਸੇ ਨੂੰ ਸਾਲਾ ਵਰਡ ਵੀ ਯੂਜ਼ ਨਹੀਂ ਕੀਤਾ ਲੱਗਦਾ ਸਾਫ਼ ਪਿਲੇ ਅੱਜ ਸਾਬ ਇੰਨੇ ਖੁਸ਼ ਹਾਂ ਮੈਂ ਕਹਿੰਦਾ ਪਟਾਕੇ ਚਲਾਉਂਗਾ ਸ਼ਾਮ ਨੂੰ ਜਾ ਕੇ ਜੋ ਹੁੰਦਾ ਕਰ ਲਵੇ ਅੱਜ ਪਟਾਕੇ ਚਲਾਉਂਗਾ ਜਾ ਕੇ ਮੈਂ ਇੱਕ ਟੈਰੀ ਤੇ ਬੈਠ ਕੇ 2 ਸਾਲ ਲੱਗ ਗਏ ਉਹਨੂੰ ਸਾਫ਼ ਲੈਣ ਨੂੰ ਥੋੜੀ ਧੀ ਨੂੰ ਥੋੜੀ ਭੈਣ ਨੂੰ ਕਿਸੇ ਨੇ ਗਾਲ ਕੱਢੀ ਹੋਵੇ ਉਹਨੂੰ ਲਿਖਿਆ ਹੋਵੇ ਕਿਸੇ ਨਾਲ ਰਿਲੇਸ਼ਨ ਉਹਨੇ ਤੁਸੀਂ ਵੀ ਭਾਈ ਰੋਜ਼ ਮਰੋਂਗੇ ਰੋਜ਼ ਮਰੋਂਗੇ ਵੀ ਇਹੋ ਜਿਹੀ ਪੱਤਰਕਾਰੀ ਦਾ ਕੀ ਫਾਇਦਾ ਹੈ ਨਹੀਂ ਹੁਣ ਕੁਝ ਦਿਨ ਪਟਾਕੇ ਚਲਾਉਂਗਾ ਮੇਰੇ ਤੇ ਕੁਝ ਵੀ ਹੋ ਜਵੇ ਇੰਨੇ ਬੰਦੇ ਆਪ ਮੁਹਾਰੇ ਆਏ ਨੇ ਇੰਨੇ ਬੰਦੇ ਇੰਨੇ ਬੰਦੇ ਆਪ ਮੁਹਾਰੇ ਆਏ ਨੇ ਇੰਨੇ ਬੰਦਿਆਂ ਨੂੰ ਇੰਨੇ ਵੀਡੀਓ ਬਣਵਾਈ ਕੀ ਸਰਾਂਜੀ ਲੋ ਲੋ ਮਾਈਕ ਸਰ ਕੀ ਕੀ ਹੋਇਆ ਜੀ ਹਾਂਜੀ ਸਰ ਅੱਜ ਕੀ ਮਾਮਲਾ ਕੀ ਅੱਜ ਪਰਮਾਤਮਾ ਨੇ ਨਾ ਪਹਿਲੀ ਵਾਰੀ ਹਮੇਸ਼ਾ ਕੋਈ ਬੰਦਾ ਕਹਿੰਦਾ ਹੁੰਦਾ ਸੱਚਾਈ ਦੀ ਜਿੱਤ ਅੱਜ ਪਹਿਲੀ ਵਾਰੀ ਸੱਚਾਈ ਦੀ ਜਿੱਤ ਹੋਈ ਹੈ ਪਰਮਾਤਮਾ ਨੇ ਇਨਸਾਫ ਕੀਤਾ ਉਸ ਬੰਦੇ ਨੂੰ ਸਜ਼ਾ ਦਿੱਤੀ ਹੈ ਜਿਹੜਾ ਅਕਸਰ ਮਾਵਾ ਭੈਣਾ ਧੀਆਂ ਨੂੰ ਗਲਤ ਬੋਲਦਾ ਹੈ ਲੋਕਾਂ ਦੀਆਂ ਮਾਵਾ ਪੈਣਾ ਸਿਆਣੇ ਕਹਿੰਦੇ ਹੁੰਦੇ ਆ ਸਾਂਝੀਆਂ ਹੁੰਦੀਆਂ ਮਾਵਾ ਪੈਣਾ ਸਾਂਝੀਆਂ ਹੁੰਦੀਆਂ ਮਰ ਤੋਂ ਹੁੰਦਾ ਜਣਾ ਬੰਦੇਆਂ ਨਾਲ ਹੀ ਲੜਾਈ ਲੜਦਾ ਇਹਨੂੰ ਬੰਦੇਆਂ ਨਾਲ ਹੀ ਅੱਜ ਤੱਕ ਲੜਾਈ ਹੀ ਨਹੀਂ ਆਈ ਇਹ ਹਮੇਸ਼ਾ ਟਾਰਗੇਟ ਕਰਦਾ ਸੀ ਕਿਸੇ ਦੀ ਧੀ ਨੂੰ ਕਿਸੇ ਦੀ ਭੈਣ ਨੂੰ ਕਿਸੇ ਦੀ ਮਾਂ ਨੂੰ ਅੱਜ ਤੁਸੀਂ ਕੋਟਾਂ ਦੇ ਬਾਹਰ ਜਿਹੜਾ ਇਕੱਠ ਦੇਖ ਰਹੇ ਹੋ ਨਾ ਇਹ ਕੋਈ ਇਕੱਠ ਕਿਸੇ ਨੇ ਕਿਸੇ ਨੂੰ ਫੋਨ ਕਰਕੇ ਨਹੀਂ ਬੁਲਾਇਆ ਇਹ ਉਹ ਲੋਕ ਆਪਣੇ ਆਪ ਆਏ ਆ ਜਿਨ੍ਹਾਂ ਦੇ ਮਾਵਾ ਨੂੰ ਧੀਆ ਨੂੰ ਭੈਣਾਂ ਨੂੰ ਉਹਨੇ ਅੱਜ ਤੱਕ ਗਲਤ ਬੁਲਾਇਆ ਔਰ ਕੋਰਟ ਨੇ ਇਨਸਾਫ ਕੀਤਾ ਇੱਕ ਦਿਨ ਦਾ ਇਹਦਾ ਪੁਲਿਸ ਰਿਮਾਂਡ ਦਿੱਤਾ ਔਰ ਬਾਕੀ ਗੱਲ ਉਹਦੀ ਤੁਹਾਨੂੰ ਬੇਲ ਦੱਸਾਂ ਸਰ ਇਹ ਇੱਕ ਨਾ ਇੱਕ ਪੁਰਾਣਾ ਮਾਮਲਾ ਹੈ ਜਿਹੜਾ ਦੱਸਿਆ ਜਾ ਰਿਹਾ ਕਿੰਨਾ ਪੁਰਾਣਾ ਮਾਮਲਾ ਹੈ ਮਾਮਲਾ ਇਹ 2022 ਦਾ ਜੀ 2022 ਦੇ ਵਿੱਚ ਜਿਵੇਂ ਦੀ ਇਹਦੀ ਆਦਤ ਹੈ ਇਹਨੇ ਮੇਰੇ ਬਾਰੇ ਵੀ ਬੋਲਿਆ ਸੀਗਾ ਉਹ 2022 ਦਾ ਮੁਕਦਮਾ ਇੰਸਪੈਕਟਰ ਜਤਿੰਦਰ ਸਾਈਬਰ ਕ੍ਰਾਈਮ ਇਹਦਾ ਦੋਸਤ ਉਹਨੇ ਕੈਨਸਲ ਕੀਤਾ ਸੀ ਉਹਦੀ ਮੈਂ ਕੰਪਲੇਂਟ ਵੀ ਕੀਤੀ ਹੋਈ ਹੈ ਉਹਦੇ ਖਿਲਾਫ ਹਾਈ ਕੋਰਟ ਰਿਟ ਵੀ ਲਾਈ ਹੋਈ ਹੈ ਉਸ ਤੋਂ ਬਾਅਦ ਉਹੀ ਮਾਮਲਾ ਦੁਆਰਾ ਪੁਲਿਸ ਨੇ ਇਨਵੈਸਟੀਗੇਟ ਕਰਕੇ ਮੁਕਦਮਾ ਇਹਦੇ ਤੇ ਸਟੈਂਡ ਕੀਤਾ ਹੈ। ਉਹਦੇ ਵਿੱਚ ਕੁਲ ਦੀ ਅਰਸਤੀ। ਬਿਲਕੁਲ ਸਹੀ। ਉਹ ਇਧਰ ਆਓ। ਬਿਲਕੁਲ। ਉਹ ਉਹਨਾਂ ਨੇ 3 ਦੰਬਰ ਮਾਰਨ ਲੱਗਿਆ। ਅਸੀਂ ਆਪਣੇ ਵੱਲ ਵੀਡੀਓ ਦੀ ਫੇਮਸ ਆਫ ਲੋਡ ਸੀਗੀ। ਜੀ। ਉਹ ਕੋ ਅਸੀਂ ਆਨਰੇਬਲ ਕੋਰਟ ਚ ਰੱਖਤੀ। ਜੀ। ਠੀਕ ਹੈ। ਹੁਣ ਇੱਕ ਆਨਰੇਬਲ ਹਾਈ ਕੋਰਟ ਦੇ ਵਿੱਚ ਵੀ ਅਸੀਂ ਇੱਕ ਪਟੀਸ਼ਨ অলਰੈਡੀ ਅਸੀਂ ਦਾਖਲ ਕਰ ਚੁੱਕੇ ਹਾਂ। ਹਮ। ਗਸੇ ਤੋਂ ਹੈਵੀਅਸ ਕੋਰਟ ਪਾਸ ਕੀਤੀ ਸੋ ਸਬਸੀਕਵੈਂਟਲੀ ਅਗੇਨ ਦਾ ਮੈਟ੍ਰਿਕਸ ਪੈਂਡਿੰਗ ਫੋਰ ਡੇ ਆਫਟਰ ਟਮਰੋ ਪਰਸਨਲੀ ਪੈਂਡਿੰਗ ਹੈ ਜੀ ਹਾਈ ਕੋਰਟ ਦੇ ਵਿੱਚ ਤੇ ਇਹਦੇ ਵਿੱਚ ਮੈਂ ਕੋਈ ਜ਼ਿਆਦਾ ਨਹੀਂ ਕਿਉਂਕਿ ਇਹਦੇ ਵਿੱਚ ਜਿਹੜਾ ਆਪੋਜੀਟਿਵ ਸਾਈਡ ਵੀ ਹੈ ਜੀ ਉਹ ਵੀ ਸਾਡੇ ਬਾਰ ਦਾ ਹੀ ਮੈਂਬਰ ਹੈ ਉਹ ਗਗਨਦੀਪ ਸਿੰਘ ਜੀ ਨੇ ਸੋ ਮੈਨੂੰ ਜੇ ਤੁਸੀਂ ਮੈਰਿਟ ਤੇ ਗੱਲ ਕਰੋਗੇ ਮੈਂ ਕੋਈ ਵੀ ਗੱਲ ਮੈਰਿਟ ਤੇ ਨਹੀਂ ਕਰਨੀ ਸਰ ਕਿੰਨਾ ਪੁਰਾਣਾ ਮੈਂ ਦੱਸ ਕੋਈ ਵੀ ਗੱਲ ਮੈਂ ਸਿੰਪਲੀ ਆਮ ਸਿੰਪਲੀ ਸੇਂਗ ਨਾਉ ਦਾ ਮੈਟਰੀਅਸ ਸਬਜਟਾਈਜ਼ ਬਿਫੋਰ ਦੀ ਔਨਰੇਬਲ ਕੋਰਟ ਸੋ ਉੱਥੇ ਅਸੀਂ ਸਾਡੇ ਲੰਮੇ ਆਰਗੂਮੈਂਟਸ ਚੱਲੇ ਨੇ ਮੇਰੇ ਨਾਲ ਸੀਨੀਅਰ ਐਡਵੋਕੇਟ ਨਰੰਗਸੰਗ ਸਾਫਸ ਮੇਰੇ ਨਾਲ ਸੀ ਸ਼ਿਵਰਾਜ ਸਾਰੀ ਸਾਡੀ ਟੀਮ ਸਾਰੀ ਨਾਲ ਸੀ ਸੋ ਉੱਥੇ ਅਸੀਂ ਆਪਣੇ ਲੰਮੇ ਆਰਗੂਮੈਂਟਸ ਤੋਂ ਬਾਅਦ ਉਹਨਾਂ ਨੇ 3 ਦਿਨ ਦਾ ਰਿਮਾਂਡ ਮੰਗਿਆ ਹੁਣ ਉਹਦੇ ਤੇ ਇਹ ਆ ਵੀ ਜੇ ਉਹ ਜਿਹੜਾ ਮਾਮਲਾ ਹੈ ਉਹ ਕਿੰਨਾ ਪੁਰਾਣਾ ਹੈ ਜਕੀ ਜੋ ਜੋ ਉਹਨਾਂ ਨੇ ਅਰੈਸਟ ਅਫੈਕਟ ਕੀਤੀ ਹੈ ਕੀ ਉਹਦੇ ਵਿੱਚ ਕਾਨੂੰਨ ਇਲੀਗਲੀਨ ਮੈਨਰ ਹੈ ਜਾਂ ਇਲੀਗਲੀਨ ਮੈਨਰ ਹੈ ਸੋ ਅਸੀਂ ਸਾਰੀਆਂ ਕੰਟੈਂਸ਼ਨਸ ਆਪਣੀ ਔਨਰੇਬਲ ਕੋਰਟ ਦੇ ਵਿੱਚ ਰੱਖਤੀਆਂ ਨੇ ਸਬਸੀ ਤਿੰਨ ਦਿਨ ਦਾ ਰਿਮਾਂਡ ਮੰਗਿਆ ਸੀ ਅੱਜ ਆਨਰੇਬਲ ਕੋਰਡੀਨੇਟਰ ਫੇਕ ਦਿੰਦਾ ਰਿਮਾਂਡ ਰੱਖਿਆ ਸੋ ਵਿਦ ਰਿਗਾਰਡ ਟੂ ਦੀ ਉਹਨਾਂ ਦੀ ਅਰੈਸਟ ਵੀ ਕੀ ਮਾਮਲਾ ਪੁਰਾਣਾ ਸੀ ਅਰੈਸਟ ਕਿਉਂ ਹੋਣ ਹੋਈ ਇਹ ਸੰਬੰਧੀ ਜਿਹੜਾ ਮਾਮਲਾ ਹੈ ਇਹ ਆਨਰੇਬਲ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈ ਡੇ ਆਫਟਰ ਟੂਮਾਰੋ ਪਰਸੋਂ ਸੋ ਇੱਥੇ ਵੀ ਅਸੀਂ ਆਪਣੀਆਂ ਜੜੀਆਂ ਕੰਟੈਂਸ਼ਨਸ ਨੇ ਅਸੀਂ ਭਾਵੇਂ ਆਪਣੀ ਬੇਲ ਅਪਲੀਕੇਸ਼ਨਸ ਵੀ ਅੱਜ ਪੁਟ ਅਪ ਕਰਤੀਆਂ ਅਸੀਂ ਸੀਸੀਟੀਵੀ ਫੁਟੇਜ ਕਹਿੰਦੇ ਵੀ ਉਹ ਵੀ ਜਰੂਰ ਪ੍ਰੀਜ਼ਰਵ ਕਿਤੇ ਜਾਣ ਸੋ ਸਬਸੀਕੁਐਂਟਲੀ ਜਿਹੜੇ ਹੋਰ ਵੀ ਉਹਨਾਂ ਨੇ ਪੈਰਾਮੀਟਰ ਫਾਲੋ ਕਰਨੇ ਸੀ ਇਨਵੈਸਟੀਗੇਸ਼ਨ ਏਜੰਸੀ ਨੇ ਜਿਹੜੇ ਕਿ ਉਹਨਾਂ ਨੇ ਨਹੀਂ ਫਾਲੋ ਕੀਤੇ ਉਹਦੇ ਖਿਲਾਫ ਵੀ ਅਸੀਂ ਔਨਰੇਬਲ ਕੋਰਟ ਦੇ ਵਿੱਚ ਆਪਣੇ ਜਿਹੜੇ ਪੁਆਇੰਟਸ ਨੇ ਅਸੀਂ ਰੱਖੇ ਨੇ ਸੋ ਔਨਰੇਬਲ ਕੋਰਟ ਨੇ ਕੁਝ ਜ਼ਿਆਦਾ ਨਹੀਂ ਇੱਕ ਦਿਨ ਤਾਂ ਉਹਨਾਂ ਨੇ ਪੁਲਿਸ ਮਾਨਡ ਦਿੱਤਾ ਤੇ ਸਬਸੀਕਵੈਂਟਲੀ ਹੁਣੇ ਮੈਟਰ ਇਜ਼ ਪੈਂਡਿੰਗ ਫॉर ਟੁਮਾਰੋ ਕੱਲ੍ਹ ਹੀ ਪੈਂਡਿੰਗ ਹੈ ਜੀ ਤੇ ਕੱਲ ਨੂੰ ਹੁਣ ਆਪਾਂ ਦੇਖਦੇ ਹਾਂ ਵੀ ਕੱਲੇ ਦੇ ਵਿੱਚ ਕੀ ਹੋਏ ਸੋ ਅਸੀਂ ਕਾਨੂੰਨ ਦੇ ਦਾਇਰੇ ਚ ਰਹਿ ਕੇ ਅਸੀਂ ਜੋ ਵੀ ਇਹਦੇ ਵਿੱਚ ਲੀਗਲ ਫਾਈਟ ਹੈ ਜੋ ਸਾਨੂੰ ਸਾਰੀ ਸਾਡੀ ਟੀਮ ਨੂੰ ਕਿਹਾ ਗਿਆ ਉਹਦੇ ਮੁਤਾਬਕ ਆ ਕਿ ਕਿਲਾਖ ਦਦੋਗੀ ਥੱਪੜ ਮਾਰੇਗਾ ਕੋਰਟ ਰੂਮ ਦੇ ਬਾਹਰ ਸਾਨੂੰ ਨਹੀਂ ਪਤਾ ਸੀ ਦੇਖੋ ਮੈਂ ਮੈਂ ਕੁਝ ਵੀ ਨਹੀਂ ਕਹਿਣਾ ਬ੍ਰਦਰ ਮੇਰੀ ਗੱਲ ਸੁਣੋ ਕਿਉਂਕਿ ਮੈਂ ਕੋਰਟ ਰੂਮ ਦੇ ਅੰਦਰ ਸੀ ਜੇਕਰ ਕਿਸੇ ਵੀ ਕਿਸੇ ਵੀ ਭੈਣ ਭਰਾ ਨੇ ਕੋਈ ਅਹਜੀ ਕੋਈ ਗੱਲ ਕੀਤੀ ਹੈ ਰਾਈਟ ਨੋ ਮੈਂ ਦੱਸਣਾ ਜੀ ਰਾਈਟ ਨੋ ਦਿਸ ਇਜ਼ ਦਾ ਪੈਰੋਗ੍ਰੇਟਿਵ ਆਫ ਦੀ ਇਨਵੈਸਟੀਗੇਸ਼ਨ ਏਜੰਸੀ ਮੈਨੂੰ ਲੱਗਦਾ ਵੀ ਬਹੁਤ ਬਿਹਤਰ ਹੋਏਗਾ ਵੀ ਜਿਹੜੀ ਟੀਮ ਉਹਨਾਂ ਨੂੰ ਕੋਰਟਸ ਪ੍ਰੋਡਿਊਸ ਕਰਨ ਆਈ ਸੀ ਏਹੀ ਸਵਾਲ ਤੁਸੀਂ ਉਹਨਾਂ ਨੂੰ ਪੁੱਛੋ ਕਿਉਂਕਿ ਉਹ ਲੋਕ ਸਾਰੇ ਬਾਹਰ ਸੀ ਔਰ ਮੈਨੂੰ ਲੱ yeah ਮੈਨੂੰ ਲੱਗਦਾ ਵੀ ਰੀਅਲੀ ਇਟਸ ਵੈਰੀ ਅਨਫੋਰਚੂਨੇਟ ਐਂਡ ਰੀਅਲੀ ਵੈਰੀ ਸ਼ੈਮਫੁਲ ਇਹ ਹੋਣੀ ਨਹੀਂ ਚਾਹੀਦੀ ਮਤਲਬ ਮੈਨੂੰ ਇਹ ਲੱਗਦਾ ਵੀ ਜਦੋਂ ਵੀ ਕਿਸੇ ਉਹ ਖਾਸ ਤੌਰ ਤੇ ਪੁਲਿਸ ਕਸਟਡੀ ਦੇ ਵਿੱਚ ਸੋ ਇੰਨੀ ਹੀ ਗੱਲ ਐ ਸੋ ਮੈਂ ਕੋਈ ਜ਼ਿਆਦਾ ਤੁਹਾਨੂੰ ਨਹੀਂ ਕਹਾਂਗਾ ਇੰਨਾ ਹੀ ਵੀ ਨਾ ਉਹਦਾ ਮੈਟ੍ਰਿਕਸ ਪੈਂਡਿੰਗ ਸਬਜੈਕਟਡਾਈਜ਼ ਫੋਰ ði ਆਨਰੇਬਲ ਕੋਰਟਸ ਆਈਦਰ ਇਨ ਇਨ ði ਕੋਰਟ ਆਫ ਸੈਸ਼ਨਜ਼ ਇੱਥੇ ਕੜੀ ਆਪਾਂ ਸੈਸ਼ਨ ਸਾਹਿਬ ਦੀ ਤੇ ਪਲੱਸ ਤੁਸੀਂ ਕਹੜੋ ਵੀ ਉੱਪਰ ਸਾਡੇ ਆਨਰੇਬਲ ਹਾਈ ਕੋਰਟ ਦੇ ਵਿੱਚ ਮੈਟਰ ਪੈਂਡਿੰਗ ਐ ਸੋ ਜਿਹੜੀਆਂ ਵੀ ਕੰਟੈਂਸ਼ਨਸ ਨੇ ਮੈਂ ਵੀ ਇੱਥੇ ਕੋਈ ਡਿਫੈਂਸ ਦੀ ਡਿਟੇਲ ਦੇ ਵਿੱਚ ਉਹਦੀ ਸਾਰੀ ਗੱਲਬਾਤ ਰੱਖੀ ਹੈ ਜੇ ਜਿਹੜਾ ਕੋਈ ਸਬਸਿਕੁਐਂਟਲੀ ਕੋਈ ਹੋਰ ਨਿਕਲੇਗਾ ਸਾਡੀਆਂ ਦਲੀਲਾਂ ਨਾਲ ਸਹਿਮਤ ਹੋ ਕੇ ਇੱਕ ਚੀਜ਼ ਮੈਂ ਤੁਹਾਡੇ ਚੈਨਲ ਲਈ ਜ਼ਰੂਰ ਚਾਹੁੰਦਾ ਜਾਂਦਾ ਜ਼ਰੂਰ ਕਰਾਂਗਾ ਉਹ ਮੈਂ ਇਹ ਕਹਾਂ ਜ਼ਰੂਰ ਕਹਾਂਗਾ ਕਿ ਦੇਖੋ ਆਪਾਂ ਨੂੰ ਹਜੇ ਥੋੜਾ ਕੋਈ ਟਾਈਮ ਹੀ ਪਤਾ ਹੈ ਵੀ ਹਜੇ ਥੋੜਾ ਕੋਈ ਦੁਨੀਆਂ ਦੀ ਨਾਖੋਬ ਗੱਲ ਹੈ ਜਦੋਂ ਪ੍ਰਿੰਕਲ ਦੇ ਉੱਪਰ ਇੱਕ ਮર્ડਰ ਅਟੈਕ ਹੋਇਆ ਹੈ ਸੋ ਤੁਸੀਂ ਮਨ ਲਗਾ ਆਪ ਹੀ ਸਾਰੇ ਪੱਤਰਕਾਰ ਭਾਈਚਾਰੇ ਆ ਆਪਾਂ ਜਿਨ੍ਹਾਂ ਨੇ ਜਾ ਕੇ ਆਪਾਂ ਭਾਵੇਂ ਡੀ ਐਮ ਸੀ ਹਸਪੀਟਲ ਦੇ ਵਿੱਚੋਂ ਐਡਮਿਟ ਰਏ ਸੋ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਵੀ ਹੁਣੇ ਹੀ ਆ 5-7 ਦਿਨ ਪਹਿਲਾਂ ਵੀ ਇੱਕ ਐਫਆਈਆਰ ਫੇਰ ਅਗੇਨ ਦਰਜ ਹੋਇਆ ਵੀ ਫੇਰ ਇੱਕ ਅਟੈਂਪਟ ਕੀਤੀ ਉਹਨਾਂ ਤੋਂ ਮਦਰਸ ਅਟੈਕ ਕਰਨ ਦੀ ਸੋ ਮੈਂ ਇੱਕ ਗੱਲ ਜ਼ਰੂਰ ਕਰਾਂਗਾ ਕਿ ਇਨਵੈਸਟਰੀ ਵੈਸੇ ਰਾਈਟ ਨਾਉ ਥਿਸ ਇਜ਼ ਅ ਐਪਲੀਕੇਸ਼ਨ ਔਨ ਦੀ ਪਾਰਟ ਔਫ ਦੀ ਸਟੇਟ ਇਸ ਸਟੇਟ ਦਾ ਰਾਈਟ ਹੈ ਕਿ ਐਵਰੀ ਸਿਟੀਜ਼ਨ ਨੂੰ ਪ੍ਰੋਟੈਕਟ ਕਰਨਾ ਸੋ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਜੰਨਾ ਵੀ ਟਾਈਮ ਉਹ ਭਾਵੇਂ ਪੁਲਿਸ ਕਸਟਡੀ ਚ ਨੇ ਸਸੈਕੂਐਂਟਲੀ ਉਹ ਸਾਡੇ ਲੋਕਅਪ ਦੇ ਵਿੱਚ ਵੀ ਜਾਂਦੇ ਨੇ ਸੋ ਇੱਕ ਹਲਫਨਾਮਾ ਅਸੀਂ ਜ਼ਰੂਰ ਕਹਾਂਗੇ ਸਟੇਟ ਦੇ ਵਿੱਚ ਭਾਵੇਂ ਉਹ ਔਰ ਤੁਸੀਂ ਕਹਿੰਦੇ ਜੇਲ ਅਥਾਰਟिटीज ਨੇ ਤੇ ਭਾਵੇਂ ਇਨਵੈਸਟੀਗੇਸ਼ਨ ਏਜੰਸੀਸ ਨੇ ਵੀ ਇੱਕ ਐਫੀਡਾਫਟ ਜਰੂਰ ਰਹਿਣ ਦੇਣ ਕਿ ਜਿੰਨਾ ਟਾਈਮ ਵੀ ਇਹ ਸਾਡੇ ਸਾਡੀ ਸਾਡੀ ਕਸਟਡੀ ਚ ਰਹੇਗਾ ਵੀ ਇਹਦੀ ਜਖਣ ਜਿਹੜੀ ਅਜਾ ਅਟੈਂਪਟ ਹੋਈ ਹੈ ਜਿਹੜੀ ਮੈਨੂੰ ਭਾਈ ਸਾਹਿਬ ਨੇ ਹੁਣੇ ਸਵਾਲ ਪੁੱਛਿਆ ਹੈ ਰਾਈਟ ਨਾਓ ਇਹ ਅਟੈਂਪਟ ਤਾਂ ਕੋਈ ਐਪਰੀਸ਼ੀਏਟੇਬਲ ਨਹੀਂ ਜੇ ਇਹ ਜਿਹੇ ਅਟੈਂਪਟ ਪੁਲਸ ਕਸਟਡੀ ਚ ਕੋਈ ਕਰਦਾ ਹੈਗਾ ਤਾਂ ਕੌਣ ਜ਼ਿੰਮੇਵਾਰ ਹੋਏਗਾ ਸੋ ਉਹਨਾਂ ਦੀ ਪਰਿਵਾਰ ਵੱਲੋਂ ਸਾਨੂੰ ਇਹ ਜਰੂਰ ਕਿਹਾ ਗਿਆ ਕਿਉਂਕਿ ਆਲਰੇਡੀ ਪ੍ਰੋਟੈਕਸ਼ਨ ਸੰਬੰਧੀ ਇਹ ਮੈਂ ਨਹੀਂ ਕਹਿ ਰਿਹਾ ਆਲਰੇਡੀ ਹਾਈ ਕੋਰਟ ਵੱਲੋਂ ਮਾਨਯੋਗ ਸੋ ਸਾਡੇ ਇਹ ਜ਼ਰੂਰ ਰਹੇਗਾ ਵੀ ਜਿੰਨਾ ਟਾਈਮ ਵੀ ਉਹ ਪੁਨਸ ਕਸਟਡੀ ਚ ਰਹਿੰਦੇ ਨੇ ਭਾਵੇਂ ਕਮਿਸ਼ਨਰ ਪੁਲਿਸ ਹੋਵੇ ਜਾਂ ਡੀਜੀਪੀ ਸਾਹਿਬ ਨੇ ਭਾਵੇਂ ਪ੍ਰੋਸਟੇਟ ਏ ਸੋ ਉਹਨਾਂ ਦਾ ਐਟ ਲੀਸਟ ਉਹਨਾਂ ਦੀ ਤੁਸੀਂ ਕਹਿੰਦੇ ਹੋ ਲਾਈਫ ਐਂਡ ਲਿਬਰਟੀ ਨੂੰ ਉਹਨੂੰ ਜ਼ਰੂਰ ਇਨਸ਼ੋਰ ਕਰਾ ਖੰਪਟਾ ਠੀਕ ਹੈ ਥੈਂਕ ਯੂ ਬਹੁਤ ਆ ਥੈਂਕ ਯੂ ਚਲੋ ਇਹ ਜਿਹੜੇ ਸਿੱਖਾਂ ਨੂੰ ਵਰਤਾਰ ਦੇ ਨਹੀਂ ਦੱਸਦੇ ਇਹਨੂੰ ਸਪੋਰਟ ਕਰਦੇ ਨੇ ਇਹ ਕਿਉਂ ਹੁੰਦੇ ਨੇ ਇਹ ਜਿਹੜੇ ਸਿੱਖਾਂ ਨੂੰ ਵਰਤਾਰ ਇਹੋ ਜਿਹੇ ਸਿੱਖ ਤਰ੍ਹਾਂ ਦੇ ਪ੍ਰਚਾਰਾਂ ਦੀ ਲੋੜ ਨਹੀਂ ਇਹ ਪ੍ਰਚਾਰਕ ਦੀਆਂ ਗੱਲਾਂ ਦਿੰਦੇ ਵੇਲੇ ਕਿਹੜੇ ਸਿੱਖਾਂ ਨੂੰ ਵਰਤਾਰ ਦੇ ਕਿਹੜੇ ਸਿੱਖ ਤਰ੍ਹਾਂ ਦੇ ਵਿਚਾਰ ਦਿੰਦਾ ਵੇਲੇ ਤੁਸੀਂ ਹਾੜੇ ਦੇ ਕੋਰਟ ਦੇ ਵਿੱਚ ਕਿਹੜੇ ਸਿੱਖਾਂ ਨੂੰ ਵਿਚਾਰ ਦਿੰਦਾ ਵੇਲੇ ਮੈਂ ਕਿਹੜਾ ਜੁਰਮ ਕੀਤਾ ਜਾਂਦਾ ਮੈਨੂੰ ਕੋਰਟ ਦੇ ਵਿੱਚ ਆ ਵੇਖੋ ਕਲ ਪੈਰੋਂ ਰੋਕਾਂ ਦੇ ਗੱਲ ਗੱਲ ਮੇਰੇ ਰੀਲਿਗ ਪ੍ਰਿੰਸੀਪਲ ਇਹ ਪਹਿਲਾਂ ਹੀ ਟ੍ਰੇਨਿੰਗ ਕਰਨ ਦੇ ਬੈਠੇ ਨੇ ਇਹਨੂੰ ਕੋਈ ਲੱਗਦਾ ਇਹ ਪੜਵਾ ਕੇ ਪਹਿਨੇ ਹੈਲੋ ਇਹ ਪ੍ਰੋਟੈਸਟ ਕਰਤੇ ਨੇ ਇਹ ਵੀ ਕਰਦਾ ਹੈ یار کو رنجواش ایک اپن جو ہے ایک کاو دیا اج اپ اج صاحب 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 ਸਾਤ ਤੱਕ ਨਹੀਂ ਰੂਸ ਦੀ ਕਾਇਦਾ ਕਰਦੇ ਲੋਕਾਂ ਦੀਆਂ ਪਿਆਪੜੇ ਨੂੰ ਗਸਤਿਆ ਕਰਦੇ ਕੋਟ ਦੇ ਵਕੀਲ ਦੇ ਉੱਤੇ ਵਿਸ਼ਵਾਸ ਰੱਖੋ ਹਾਂਜੀ ਇਹ ਜਿਹੜਾ ਤੁਸੀਂ ਇੱਥੇ ਦੇਖਿਆ ਹੈਗਾ ਅੱਜ ਵਕੀਲ ਸਾਹਿਬ ਐਡੇ ਇਕੱਠੇ ਹੋਏ ਪਏ ਸੀਗੇ ਜੀ ਫਿਰ ਉਹਨਾਂ ਦੇ ਵਿੱਚੋਂ ਤੁਸੀਂ ਵੀਡੀਓ 'ਚ ਹੀ ਦੇਖਦੇ ਪਏ ਹੋ ਕਿ ਇੱਕ ਵਕੀਲ ਜਿਹੜਾ ਬਹੁਤ ਜ਼ਿਆਦਾ ਬੋਲਦਾ ਹੈਗਾ ਗਲਤ ਸ਼ਬਦਾਵਲੀ ਯੂਜ਼ ਕਰਦਾ ਹੈਗਾ ਵਾ ਇੰਸਟਾਗ੍ਰਾਮ ਦੇ ਉੱਤੇ ਤੇ ਫੇਸਬੁੱਕ ਦੇ ਉੱਤੇ ਜੀ ਉਹ ਅੱਜ ਆਪ ਮਤਲਬ ਉੱਤੇ ਉਹ ਅਟੈਕ ਕਰਦਾ ਵਾ ਪ੍ਰਿੰਕਲ ਦੇ ਉੱਤੇ ਤੇ ਮੈਂ ਤਾਂ ਰਿਕੁਐਸਟ ਕਰੂੰਗਾ ਸੀਪੀ ਸਾਹਿਬ ਨੂੰ ਕਿ ਇਹਦੇ ਤੇ ਸਖਤ ਐਕਸ਼ਨ ਲੈਣਾ ਚਾਹੀਦਾ ਹੈ ਦੇਖਦੇ ਹੋ ਪੁਲਿਸ ਕਸਟਡੀ ਦੇ ਵਿੱਚ ਇਸ ਤਰ੍ਹਾਂ ਹੱਥ ਚੱਕਣਾ ਪੁਲਿਸ ਕਸਟਡੀ ਦੇ ਵਿੱਚ ਹੱਥ ਚੱਕਣਾ ਬਹੁਤ ਹੀ ਗਲਤ ਤੇ ਨਿੰਦਨਯੋਗ ਗੱਲ ਹੈ ਤੇ ਇਹਦੇ ਤੇ ਸਖਤ ਐਕਸ਼ਨ ਲੈਣਾ ਚਾਹੀਦਾ ਹੈ ਵਕੀਲ ਦੀ ਵਰਦੀ ਵੀ ਪਾਈ ਹੋਈ ਹੈ ਵਕੀਲ ਦੀ ਵਰਦੀ ਪਾਈ ਹੈ ਮੈਂ ਤਾਂ ਕਹਿਣਾ ਪਿਆ ਕਿ ਲੋਕ ਅਗਰ ਕੋਰਟ ਦੇ ਵਿੱਚ ਆਉਂਦੇ ਨੇ ਤਾਂ ਵਕੀਲਾਂ ਦੇ ਉੱਤੇ ਵਿਸ਼ਵਾਸ ਕਰਕੇ ਆਉਂਦੇ ਨੇ ਕਿ ਸਾਡੀ ਇੱਥੇ ਸੁਣਵਾਈ ਕੀਤੀ ਜਾਏਗੀ ਸਾਡੀ ਗੱਲ ਸੁਣੀ ਜਾਏਗੀ ਇਹ ਨਹੀਂ ਕਿ ਇੱਥੇ ਇੱਕ ਮੌਬ ਇਕੱਠਾ ਕਰਕੇ ਵਕੀਲ ਦਾ ਤੇ ਐਵੇਂ ਉਹਨਾਂ ਵਿੱਚੋਂ ਕੋਈ ਇੱਕ ਵਕੀਲ ਕਿਸੇ ਅਕਿਊਜ਼ ਦੇ ਉੱਤੇ ਹੱਥ ਚੱਕ ਕੇ ਖੋਦੀ ਸਜ਼ਾ ਦੇਣ ਲੱਗ ਜੂਏ ਤੇ ਫਿਰ ਅੰਦਰ ਜੱਜ ਸਾਹਿਬ ਕਾਦੇ ਲਈ ਬੈਠੇ ਹੋਏ ਨੇ ਹਾਂ ਆਪਾਂ ਜੱਜਮੈਂਟ ਕਾਦੇ ਲਈ ਲੈਣੀ ਹੈ ਹਾਂ ਆਪਾਂ ਜੱਜ ਕੋਲ ਆਏ ਆ ਪੇਸ਼ ਕਰਵਾਇਆ ਹੈਗਾ ਵੈ ਇਹਦੇ ਲਈ ਥੋੜੀ ਜੀ ਤੁਸੀਂ ਇੱਥੇ ਆਪ ਹੱਥ ਚੱਕੋ ਤੇ ਆਪ ਹੀ ਇੱਥੇ ਸਾਰਾ ਕੁਝ ਕਰ ਲਓ ਨਾਲੇ ਤੁਸੀਂ ਬਿਆਨ ਲੈ ਰਹੇ ਹੋ ਜਿਹੜੇ ਸਮਾਜ ਸੇਵੀ ਹਣੀ ਸਿੱਟੀ ਦੀ ਮੈਂ ਗੱਲ ਕਰਾਂਗਾ ਪਹਿਲਾਂ ਭਰਾਵਾ ਆਪਣਾ ਪਰਿਵਾਰ ਇਕੱਠਾ ਕਰ ਤੇਰਾ ਪਰਿਵਾਰ ਇਕੱਠਾ ਕਰਨ ਦੇ ਵਿੱਚ ਅਸੀਂ ਯੋਗਦਾਨ ਪਾਇਆ ਉਹ ਤਾਂ ਕਹਿੰਦੇ ਉਜਾੜਿਆ ਹੀ ਪ੍ਰਿੰਪਲ ਨੇ ਉਜਾੜਿਆ ਨਹੀਂ ਹੈਗਾ ਯੋਗਦਾਨ ਪਾਇ ਮੈਂ ਅਜੇ ਤੱਕ ਕਦੀ ਕੈਮਰੇ ਦੇ ਅੱਗੇ ਨਹੀਂ ਆਇਆ ਮੈਂ ਕਦੀ ਵੀ ਕੋਈ ਵੀ ਸਟੇਟਮੈਂਟ ਪ੍ਰਿੰਕਲ ਦੇ ਜਾਂ ਹਣੀ ਸੇਟੀ ਦੇ ਨਾ ਤਾਂ ਹੱਕ ਦੇ ਵਿੱਚ ਦਿੱਤੀ ਨਾ ਅਗੇਂਸ ਦਿੱਤੀ ਸਿਰਫ ਇਹੀ ਗੱਲ ਕਰਨੀ ਚਾਹਾਂਗਾ ਇਹ ਸਮਾਜ ਸੇਵੀ ਹਣੀ ਸੇਟੀ ਜਿਹੜਾ ਬਣਿਆ ਫਿਰਦਾ ਹੈ ਨਾ ਨਵਾਂ ਨਵਾਂ ਸਮਾਜ ਸੇਵੀ ਇਹਨੂੰ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਲਿਆਂਨ ਵਾਲਾ ਪ੍ਰਿੰਕਲ ਲੁਧਿਆਣਾ ਹੀ ਹੈ ਜਾ ਕੇ ਥੋੜੀਆਂ ਜਿਹੀਆਂ ਵੀਡੀਓਜ਼ ਪੁਰਾਣੀਆਂ ਚੈੱਕ ਕਰ ਲਿਓ ਦੂਜਾ ਪੁਆਇੰਟ ਦੂਜਾ ਪੁਆਇੰਟ ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕਰਾਂਗਾ ਇਹ ਹਣੀ ਸੇਟੀ ਸਮਾਜ ਸੇਵੀ ਬਣਿਆ ਕਿਵੇਂ ਹੈ ਆਪਣੇ ਸਮਾਜ ਸੇਵੀ ਅਨਮੋਲ ਕੁਆਤਰਾ ਤੇ ਸਵਾਲ ਚੱਕ ਕੇ ਉਦ ਤੇ ਕੰਮ ਵੀ ਮੈਂ ਹੀ ਕਰਾਇਆ ਪ੍ਰਿੰਕਲ ਨੂੰ ਤੇ ਚਿਕਨ ਦਾ ਕੰਮ ਇਹਨੇ ਸਾਡਾ ਕਰਾਇਆ ਚਿਕਨ ਦਾ ਸਾਡੇ ਸਾਡੇ ਇੱਕ ਤੋਂ ਬਾਅਦ ਬੂਟਾ ਦਾ ਕੰਮ ਕਰਾਇਆ ਹਾਂ ਇਹਦੇ ਤੇ ਵੀ ਇੱਕ ਸਵਾਲ ਦਾ ਜਵਾਬ ਇੱਕ ਸਵਾਲ ਦਾ ਜਵਾਬ ਦੇਣਾ ਚਾਹਾਂਗਾ ਮੇਰੀ 2013 ਦੇ ਵਿੱਚ ਟ੍ਰੈਂਡ ਸੈਟਰ ਦੇ ਨਾਮ ਨਾਲ ਰੈਡੀमेड ਦੀ ਦੁਕਾਨ ਹੈ 2016 ਦੇ ਵਿੱਚ ਮੇਰੇ ਕੋਲ GST ਨੰਬਰ ਹੈਗਾ ਵਾ ਮੈਂ ਟੋਟਲੀ ਟ੍ਰੈਂਡ ਸੈਟਰ ਦੇ ਨਾਮ ਦੇ ਉੱਤੋਂ ਰੈਡੀमेड ਤੇ ਸ਼ੂਜ਼ ਦਾ ਕੰਮ ਆਲਰੇਡੀ 12 13 ਸਾਲਾਂ ਤੋਂ ਕਰਦਾ ਪਿਆ ਵਾਂ ਹਨੀ ਸਿੱਟੀ ਸਾਨੂੰ ਹਨੀ ਅੱਛਾ ਅੱਛੇ ਗੱਲ ਨੋ ਗੁਰਦੁਆਰੇ ਗੁਰਦੁਆਰੇ ਜਲ ਪਾਵੇ ਹਨੀ ਸਿੱਟੀ ਤੇ ਗੁਰਦੁਆਰੇ ਜਲ ਪੈਣਾ ਮੈਂ ਸਿਰਫ ਇੱਕ ਗੱਲ ਦਾ ਜਵਾਬ ਦੇ ਦਵੇ ਹਾਂਡੀ ਸੇਟੀ ਕਪੜੇ ਤੇ ਸ਼ੂਜ਼ ਲੈਣ ਸਾਡੀ ਦੁਕਾਨ ਤੇ ਨਹੀਂ ਆਂਦਾ ਸੀ। ਪ੍ਰਿੰਕਲ ਨੇ ਪੁੜੀਆਂ ਰੱਖੀਆਂ, ਬਲੈਕਮੈਲ ਕਰਦਾ ਹੈ। ਅੱਗੇ ਵੀ ਕਈਆਂ ਨੂੰ ਇਸ ਤਰੀਕੇ ਨਾਲ ਜਿੱਤਿਆ ਉਹਨਾਂ ਦਾ ਕਹਿਣਾ ਜੀ ਹੈ। ਭਾਜੀ ਦੇਖੋ ਟੋਟਲੀ ਦੇਖੋ ਭਾਜੀ ਗੱਲ ਨੂੰ ਸਮਝੋ ਟੋਟਲੀ ਬੇਬੁਨਿਆਦ ਇਲਜ਼ਾਮ ਹੈਗੇ ਨੇ। ਪਰ ਉਹਨਾਂ ਦਾ ਕਹਿਣਾ ਕਹਿੰਦੇ ਅੱਜ ਮੈਂ ਪਟਾਕੇ ਚਲਾਉਂਗਾ ਇਦਾਂ ਦੀ ਗੱਲ ਕੀਤੀ ਹੈ। ਕਿੰਨੇ ਚਲਾਣੇ ਆ? ਖਾਣੀ ਸੈਠੀ। ਕਹਿੰਦੇ ਮੈਂ ਦੁਬਾਲੀ ਮਨਾਉਂਗਾ ਦੁਬਾਲੀ। ਇਹ ਪਤਾ ਕੀ ਇਹ ਗੱਲ ਨੂੰ ਸਮਝੋ। ਕਹਿੰਦੇ ਸੱਜੀ ਨਾਲ ਵਿਆਹੀ ਮੈਂ ਲਾੜੇ ਦੀ ਤਾਈ। ਗੱਲ ਤਾਂ ਕਿਸੇ ਹੋਰ ਦੀ ਹੋ ਰਹੀ ਸੀਗੀ। ਮਸਲਾ ਤਾਂ ਕਿਸੇ ਹੋਰ ਦਾ ਸੀਗਾ। ਇਨੇ ਪਤਾ ਕੀ ਹੁੰਦਾ ਹੈਗਾ ਮੈਂ ਇਹਦੇ ਕੋਲ ਨਾ ਇਹਦੇ ਇੰਸਟਾਗ੍ਰਾਮ ਤੇ ਫੋਲੋਅਰ ਘਟਦੇ ਪਏ ਨੇ ਇਹਨੇ ਇੰਸਟਾਗ੍ਰਾਮ ਤੇ ਫੋਲੋਅਰ ਵਧਵਾਣੇ ਸੀਗੇ ਇਹਨੂੰ ਪਤਾ ਸੀ ਕਿ ਅੱਜ ਇੱਥੇ ਪ੍ਰਿੰਕਲ ਆਣਾ ਮੈਂ ਤੇ ਪ੍ਰਿੰਕਲ ਦੇ ਨਾਮ ਦੇ ਉੱਤੇ ਮੈਂ ਵੀ ਥੋੜੀ ਫੋਲੋਇੰਗ ਇਕੱਠੀ ਕਰ ਲੱਗ ਪਈ ਸੀ ਪ੍ਰਿੰਕਲ ਦੇ ਬ੍ਰਦਰ ਹਾਂ ਤੁਹਾਨੂੰ ਪਤਾ ਹੈ ਵੀ ਪ੍ਰਿੰਕਲ ਨੂੰ ਕਿਸ ਮਾਮਲੇ ਦੇ ਵਿੱਚ ਚੱਕਿਆ ਗਿਆ ਸੀ ਭਾਜੀ ਮੈਂ ਸਿੰਪਲੀ ਇੱਕ ਇੰਨੀ ਗੱਲ ਜਾਣਦਾ ਵਾਂ ਕਿ ਉਹਦੇ ਤੇ ਕੋਈ ਆਈਟੀ ਐਕਟ ਦਾ 2022 ਦਾ ਕੋਈ ਪਰਚਾ ਸੀਗਾ ਜਿਹੜਾ ਉਹਨਾਂ ਨੇ ਦੁਬਾਰਾ ਰੀ ਇਨਵੈਸਟੀਗੇਸ਼ਨ ਦੇ ਵਿੱਚ ਉਹਨਾਂ ਨੇ ਲਿਆ ਹੈਗਾ ਵਾ ਮੈਨੂੰ ਉਸ ਤੋਂ ਇਲਾਵਾ ਉਹਦੀ ਪ੍ਰੋਪਰ ਜਾਣਕਾਰੀ ਨਹੀਂ ਹੈਗੀ ਇਹ ਪੁਰਾਣਾ ਮਾਮਲਾ ਸੀਗਾ ਉਹ ਨਹੀਂ ਮੈਨੂੰ ਇਹਦੇ ਬਾਰੇ ਕੋਈ ਪ੍ਰੋਪਰਲੀ ਜਾਣਕਾਰੀ ਨਹੀਂ ਹੈਗੀ ਹੁਣ ਤੋਂ ਪਹਿਲਾਂ ਮੈਂ ਪ੍ਰਿੰਕਲ ਦੇ ਕਿਸੇ ਵੀ ਕੇਸਿਸ ਦੇ ਵਿੱਚ ਵੀ ਨਹੀਂ ਇਨਵੋਲ ਹੋਇਆ ਕਸਟਡੀ ਦੇ ਵਿੱਚ ਜਿਹੜਾ ਪੁਲਸ ਕਸਟਡੀ ਦੇ ਵਿੱਚ ਜਿਹੜਾ ਥੱਪੜ ਵੱਜਿਆ ਤੁਸੀਂ ਕਿਸ ਕੰਦੇ ਦੇ ਦੋ ਜੱਜ ਦੇ ਸਬੂ ਦੇ ਰੂਮ ਦੇ ਬਾਹਰ ਬਿਲਕੁਲ ਮੈਂ ਸਿੰਪਲੀ ਇੱਕ ਗੱਲ ਕਰਨਾ ਚਾਹਾਂਗਾ ਕਿ ਤੁਸੀਂ ਇਹ ਕੋਰਟ ਰੂਮ ਦੇ ਵਿੱਚ ਅਗਰ ਕਿਸੇ ਬੰਦੇ ਦੇ ਉੱਤੇ ਹੱਥ ਚੱਕਿਆ ਜਾ ਰਿਹਾ ਹੈ ਪੁਲਿਸ ਕਸਟਡੀ ਦੇ ਵਿੱਚ ਕਿ ਪੁਲਿਸ ਕਸਟਡੀ ਦੇ ਵਿੱਚ ਉਹ ਬੰਦਾ ਸੇਫ ਹੈ ਜਿਹਨਾਂ ਨੇ ਹੱਥ ਚੱਕਿਆ ਕੌਣ ਹੈ ਨਾਮ ਪਤਾ ਹੋਣਾ ਤੁਹਾਨੂੰ ਵਕੀਲ ਦੀ ਵਰਦੀ ਪਾਈ ਹੋਈ ਸੀ ਹੁਣ ਸ਼ਨਾਖਤ ਦਾ ਕੋਈ ਨਾ ਕੋਈ ਕਾਰ ਹੀ ਲਏਗਾ ਵਕੀਲ ਬਾਰ ਐਸੋਸੀਏਸ਼ਨ ਵਾਲੇ ਆਪਣੇ ਆਪ ਕੋਈ ਨਾ ਕੋਈ ਐਕਸ਼ਨ ਲੈਣਗੇ ਮਨ ਤਾਂ ਲੱਗਦਾ ਮੈਨੂੰ ਵਿਸ਼ਵਾਸ ਹੈ ਜਿਹੜਾ ਲੁਧਿਆਣਾ ਬਾਰ ਕਾਉਂਸਲ ਦੇ ਪ੍ਰਧਾਨ ਸਾਹਿਬ ਨੇ ਜਿਹੜੇ ਬਾਰ ਐਸੋਸੀਏਸ਼ਨ ਦੇ ਮੈਂਬਰਸ ਨੇ ਅਟਲੀਸਟ ਤੁਸੀਂ ਇੱਕ ਯੂਨੀਫਾਰਮ ਜਿਹੜੀ ਲਾਇਰ ਦੀ ਵੀ ਇੱਕ ਯੂਨੀਫਾਰਮ ਹੈ ਜਿਹੜਾ ਕਾਲਾ ਕੋਟ ਹੈ ਅਗਰ ਉਹਦੀ ਵੀ ਮਰਿਆਦਾ ਨੂੰ ਸਮਝਦੇ ਹੋ ਤਾਂ ਅਟਲੀਸਟ ਪਨਿਸ਼ਮੈਂਟ ਦਿਓਗੇ ਉਸ ਬੰਦੇ ਨੂੰ ਜਿੰਨੇ ਪੁਲਿਸ ਕਸਟਡੀ ਦੇ ਵਿੱਚ ਪ੍ਰਿੰਕਲ ਦੇ ਉੱਤੇ ਹੱਥ ਚੱਕਿਆ ਕਾਰਵਾਈ ਦੀ ਮੰਗ ਕਰਦੇ ਹਾਂ ਜਿਹੜਾ ਮੈਂ ਤਾਂ ਮੰਨਦਾ ਜੀ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ ਅੱਜ ਪ੍ਰਿੰਕਲ ਅਗਰ ਤੁਸੀਂ ਅੱਛਾ ਕਾਰਵਾਈ ਪ੍ਰਿੰਕਲ ਕੋਈ ਚੀਜ਼ ਕਰੇ ਉਸ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਜੇ ਕੋਈ ਬੰਦਾ ਪ੍ਰਿੰਕਲ ਦੇ ਉੱਤੇ ਆ ਕੇ ਹੱਥ ਚੱਕੇ ਉਸ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ ਮਨ ਸਾਈਡਿਡ ਰਿਪੋਰਟ ਵਨ ਸਾਈਡਿਡ ਕਾਨੂੰਨ ਹੋ ਗਿਆ ਵਾ ਸੋਸ਼ਲ ਮੀਡੀਆ ਦੇ ਉੱਤੇ ਕੋਈ ਵਿਵਾਦਤ ਬਿਆਨ ਦਿੰਦੇ ਹੁੰਦੇ ਸੀ ਕੌਣ ਜੀ ਪ੍ਰਿੰਕਲ ਹੋਰੇ ਜਿਨ੍ਹਾਂ ਨੇ ਥੱਪੜ ਮਾਰਿਆ ਐਡਵੋਕੇਟ ਨੇ ਬਿਲਕੁਲ ਦਿੰਦੇ ਜੀ ਮੈਂ ਇੱਕ ਗੱਲ ਕਹਿਣੀ ਚਾਹਾਂਗਾ ਮੈਂ ਉਹਨਾਂ ਦੇ ਵਿਵਾਦਤ ਬਿਆਨ ਸੁਣੇ ਸੀਗੇ ਉਹਨਾਂ ਦਾ ਬਿਆਨ ਸੀਗਾ ਇੱਕ ਵੀਡੀਓ ਦੇ ਵਿੱਚ ਜਿਹਦੇ ਚ ਹਾਨੀ ਸਿੱੱਠੀ ਦੀ ਵੀ ਫੋਟੋ ਲਾਈ ਹੋਈ ਹੈ ਨਾਲ ਮੈਂ ਨਾ ਆਪਣੀ ਜਿਹੜੀ ਸਰਦਾਰ ਭਾਈਚਾਰੇ ਨੂੰ ਇੱਕ ਮੈਸੇਜ ਦੇਣਾ ਜਾਵਾਂਗਾ ਇਸ ਜਿਹੜਾ ਵਕੀਲ ਹੈ ਨਾ ਇਹਦੀ ਵਰਡਿੰਗ ਹੈ ਇੱਕ ਪਾਪਾ ਸੋਸ ਆਪਾਂ ਇਟ ਮੀਨਸ ਸਾਨੂੰ ਸਿੱਧਾ ਕੁਛ ਨਹੀਂ ਕਰਦਾ ਪਿਆ ਵਾ